ਬੱਚਿਆਂ ਵੱਲੋਂ ਬਾਬਾ ਸਾਹਿਬ ਡਾਕਟਰ ਬੀ.ਆਰ. ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਤੇ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਮੈਂ ਜੀ ਆਇਆਂ ਕਹਿੰਦੀ ਹਾਂ ਤੇ ਸਵਾਗਤ ਕਰਦੀ ਹਾਂ। ਸਾਰੀਆਂ ਵੀਰਾਂ ਭੈਣਾਂ ਨੂੰ ਰਿਕੁਐਸਟ ਹੈ ਕਿ ਪਲੀਜ਼ ਪਹਿਲਾਂ ਫੁੱਲ ਮਾਲਾ ਅਰਪਣ ਕਰੋ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭਾਰਤ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਜੈ ਭੀਮ।
ਅੱਧੇ ਉੱਧਰ ਹੀ ਖੜ੍ਹ ਜਾਓ। ਜੈ ਭਾਰਤ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭੀਮ। ਇਸ ਤੋਂ ਬਾਅਦ ਸਾਡੀਆਂ ਬੱਚੀਆਂ ਜੋ ਬੈਠੀਆਂ ਨੇ, ਉਹ ਬਾਬਾ ਸਾਹਿਬ ਨੂੰ ਫੁੱਲ ਮਾਲਾ ਅਰਪਣ ਕਰਨਗੀਆਂ। ਜੈ ਭੀਮ, ਜੈ ਭੀਮ।
ਪਰਮ ਸਤਿਕਾਰਯੋਗ ਪ੍ਰਧਾਨ ਜੀ ਮੰਡਲ, ਨਗਰ ਵਾਸੀ, ਬਜ਼ੁਰਗ ਸਾਹਿਬਾਨ, ਮਾਤਾਵਾਂ, ਨੌਜਵਾਨ ਵੀਰ ਭੈਣਾਂ ਅਤੇ ਆਹ ਚਮਨ ਰੂਪੀ ਗੁਲਦਸਤਾ ਹੈ, ਨੰਨ੍ਹੇ ਮੁੰਨੇ ਬੱਚੇ ਜੋ ਦੇਸ਼ ਦੇ ਹੀਰੇ ਹੈ, ਧੰਨਵਾਦੀ ਹੈ। ਅੱਜ ਬਾਬਾ ਸਾਹਿਬ ਦੀ ਗੋਦ ਦਾ ਆਨੰਦ ਲੈਣ ਲਈ ਜੁੜੇ ਹੋ। ਸਾਰੀ ਇਕੱਤਰਤਾ ਨੂੰ ਜੀ ਆਇਆਂ। ਇੱਕ ਦੋ ਨਾਅਰੇ ਬੁਲੰਦ ਕਰਾਂਗਾ, ਕਿਰਪਾ ਕਰਕੇ ਸ਼ਮੂਲੀਅਤ ਕਰਨੀ, ਧੰਨਵਾਦੀ ਬਣਾਂਗਾ। ਜੈ ਭੀਮ, ਜੈ ਭੀਮ। ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ। ਬਹੁਤ ਧੰਨਵਾਦ ਹੈ। ਨਾਅਰੇ ਗਜਾਉਣ ਦਾ ਅਰਥ ਹੈ ਇਕਾਗਰਤਾ ਚ ਆਉਣਾ ਹੈ। ਲੰਗਰ ਛਕ ਰਹੇ ਹੋ, ਜਿਨ੍ਹਾਂ ਨੇ ਛਕਾਇਆ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਛਕ ਲਿਆ ਬਹੁਤ ਧੰਨਵਾਦ। ਜਿਹੜੇ ਘਰਾਂ 'ਚ ਬੈਠੇ ਹੈ ਉਹਨਾਂ ਨੂੰ ਵੀ ਸੱਦਾ ਦਿਆਂਗਾ, ਜੀ ਆਇਆਂ ਆਖਾਂਗਾ, ਧੰਨਵਾਦੀ ਹਾਂ। ਅੱਜ ਬਾਬਾ ਸਾਹਿਬ ਦੇ ਜਨਮ ਦਿਵਸ ਦੀਆਂ ਸਾਰੀ ਇਕੱਤਰਤਾ ਨੂੰ ਬਹੁਤ ਬਹੁਤ ਵਧਾਈਆਂ। ਮੈਂ ਅਰਜ਼ ਕਰਨੀ ਹੈ, ਬਾਬਾ ਜੀ ਨੇ ਇੱਕੋ ਗੱਲ ਆਖੀ, ਕਿਰਪਾ ਕਰਕੇ ਉੱਤੇ ਪਹਿਰਾ ਦੇਣਾ, ਅੱਜ ਕੁਝ ਸਿੱਖ ਕੇ ਜਾਣਾ। ਜਿੱਥੇ ਉਹਨਾਂ ਦਾ ਪ੍ਰਗਟ ਦਿਹਾੜਾ ਮਨਾ ਰਹੇ ਹਾਂ ਨਾ, ਜਨਮ ਦਿਹਾੜਾ ਮਨਾ ਰਹੇ ਹਾਂ, ਅਸੀਂ ਹਰ ਵਾਰ ਲੇਟ ਮਨਾਉਂਦੇ ਕਿਉਂਕਿ ਬਿਜ਼ੀ ਹਾਂ, ਸਮਾਂ ਨਹੀਂ ਹੁੰਦਾ। 14 ਅਪ੍ਰੈਲ ਨੂੰ ਸਾਰੇ ਬੁਲਾਰੇ, ਸਾਊਂਡ ਵਾਲੇ ਨੌਜਵਾਨ, ਮਹਾਨ ਸ਼ਖਸੀਅਤਾਂ ਸਾਰੀਆਂ ਬਾਉਂਡ ਹੋਇਆ ਕਰਦੀਆਂ। ਇਸ ਕਰਕੇ ਅਸੀਂ ਹਰ ਸਾਲ ਕੁਝ ਸਮਾਂ ਲੇਟ ਮਨਾਇਆ ਕਰਦੇ ਹਾਂ। ਲੇਟ ਮਨਾਉਣ ਦਾ ਅਰਥ ਹੈ ਅਸੀਂ ਜ਼ਿਆਦਾ ਸਿੱਖਣਾ, ਆਸੇ-ਪਾਸੇ ਜਿੱਥੇ ਸਿੱਖਿਆ ਉੱਥੇ ਹੋਰ ਸਿੱਖਣਾ। ਮੈਂ ਅਰਜ਼ ਕਰਨੀ ਹੈ, ਬਾਬਾ ਜੀ ਨੇ ਇੱਕੋ ਗੱਲ ਆਖੀ, ਗੱਲਾਂ ਬਹੁਤ ਆਖੀਆਂ ਉਹਨਾਂ ਨੇ, ਮੁੱਢਲੀਆਂ ਸੱਤ ਆਜ਼ਾਦੀਆਂ ਵੀ ਸਾਨੂੰ ਦਿੱਤੀਆਂ, ਸਾਰੇ ਬੱਚਿਆਂ ਨੂੰ ਪਤਾ। ਮੈਂ ਉਹਨਾਂ ਨੂੰ ਵਿਖਿਆਨ 'ਚ ਨਹੀਂ ਜਾਵਾਂਗਾ, ਸਮਾਂ ਹੋ ਜਾਣਾ। ਉਹਦੇ 'ਚ ਮੈਂ ਇੱਕ ਆਜ਼ਾਦੀ ਦੀ ਗੱਲ ਕਰਾਂਗਾ। ਰਾਈਟ ਟੂ ਸਪੀਚ ਵੀ ਤੁਸੀਂ ਆਖਿਆ, ਸੁਣਿਆ, ਬੋਲਣ ਦਾ ਅਧਿਕਾਰ, ਪਰ ਬੋਲਣਾ ਦਾਇਰੇ ਅੰਦਰ ਰਹਿ ਕੇ ਹੁੰਦਾ ਹੈ, ਪਰਸਨਲ ਅਟੈਕ ਨਹੀਂ ਕਰਨੇ ਹੁੰਦੇ। ਤੇ ਬਾਬਾ ਜੀ ਨੇ ਇੱਕ ਗੱਲ ਆਖੀ ਆ, ਰਾਈਟ ਟੂ ਵੋਟ, ਵੋਟ ਦੇਣ ਦਾ ਅਧਿਕਾਰ। ਸਾਨੂੰ ਅਜੇ ਵੋਟ ਨਹੀਂ ਪਾਉਣੀ ਆਈ। ਪਹਿਲਾਂ ਵੋਟ ਪਾਉਂਦੇ ਸੀ ਬੈਲਟ ਸਿਸਟਮ ਨਾਲ, ਬੈਲਟ ਪੇਪਰ ਨਾਲ, ਸਾਰਿਆਂ ਨਿਸ਼ਾਨਾਂ ਤੇ ਅੰਗੂਠਾ ਲਾ ਦੇਣਾ, ਕੈਂਸਲ ਹੋ ਜਾਣਾ। ਬਹੁਤ ਵਾਰ ਮੇਰਾ ਸਾਰਾ ਜੀਵਨ ਹੀ ਐਜ਼ ਪ੍ਰੀਜ਼ਾਈਡਿੰਗ ਅਫਸਰ ਡਿਊਟੀ ਲੱਗਦੀ ਰਹੀ। ਬਹੁਤ ਵਾਰ ਅਨੇਕਾਂ ਵੋਟਸ ਗਲਤ ਨਿਕਲੀਆਂ। ਗੱਲ ਆਖਣੀ ਹੈ, ਬਾਬਾ ਜੀ ਨੇ ਇੱਕ ਗੱਲ ਆਖੀ, ਦੇਸ਼ ਪਲਟਾ ਕਿਵੇਂ ਲਿਆਓਗੇ? कोई किसी को राज न देहै, जो लेहै निज बल से लेहै। ਆਪਣੀ ਤਾਕਤ ਦੀ ਅਜ਼ਮਾਇਸ਼ ਕਰਨ ਦੇ ਨਾਲ ਸੰਸਾਰ ਦਾ ਰਾਜ ਭਾਗ ਲੈ ਸਕਦੇ ਹੋ। ਫਾਰਸੀ ਦਾ ਇੱਕ ਸ਼ੇਰ ਹੈ, ਕਲਮ ਗੋਇਦ ਮਨ ਸ਼ਾਹੇ ਜਹਾਨਮ। ਗੋਇਦ ਮੀਨਜ਼ ਹੈ ਕਹਿੰਦੀ ਹੈ, ਉਹਦੀ ਭਾਵਨਾ ਹੈ। ਕਲਮ ਕਹਿੰਦੀ ਹੈ, ਮੈਂ ਸਮੁੱਚੇ ਸੰਸਾਰ ਤੇ ਰਾਜ ਕਰਾਂ। ਰਾਜ ਕਿਵੇਂ ਹੋਣਾ ਹੈ? ਆਹ ਹੁਣੇ ਬੀਬਾ ਜੀ ਨੇ ਆਖਿਆ, ਆ ਗੀਤ ਵੀ ਕਹਿੰਦਾ ਸੀ, ਪੜ੍ਹੋ, ਗੁਣੋ, ਭਾਵ ਉਹਦੀ ਛਾਣਬੀਣ ਕਰੋ। ਉਸ ਤੋਂ ਬਾਅਦ ਸੰਗਠਿਤ, ਆਰਗੇਨਾਈਜ਼ ਹੋਣਾ ਹੈ। ਚਾਰ ਸੱਸਿਆਂ ਬਗੈਰ ਸੰਸਾਰ ਦਾ ਨਹੀਂ ਸਰਦਾ ਹੈ। ਤੇ ਪਹਿਲਾ ਕਿਹੜਾ ਹੈ? ਪਹਿਲਾ ਹੈ ਸਮਾਂ। ਔਰ ਸਮਾਂ ਲੈ ਕੇ ਸਾਰੇ ਆਏ ਹੋ, ਧੰਨਵਾਦ। ਸੈਕੰਡ ਹੈ ਸਾਧਨ। ਆ ਬੱਚਿਆਂ ਨੇ ਗਾਉਣਾ ਹੈ, ਗੱਲਾਂ ਕਰਦੇ ਆ, ਪਲੀਜ਼ ਰੁਕ ਜਾਓ ਥੋੜ੍ਹਾ ਜਿਹਾ। ਸੈਕੰਡ ਹੈ ਸਾਧਨ। ਥਰਡ ਹੈ ਸੰਗਠਨ। ਸੰਗਠਨ ਹੁੰਦਾ ਪ੍ਰਬੰਧ, ਆਰਗੇਨਾਈਜੇਸ਼ਨ। ਚੌਥਾ ਹਿੱਸਾ ਹੈ ਸੰਘਰਸ਼ ਹੈ। ਸੰਘਰਸ਼ ਹੁੰਦੀ ਹੈ ਮਿਹਨਤ ਹੈ। ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਉਹਨਾਂ ਨੇ PhD ਕੀਤੀ ਹੈ। PhD ਹੁੰਦੀ ਹੈ ਡਾਕਟਰ ਆਫ ਫਿਲਾਸਫੀ। ਜਿਹੜਾ ਫਿਲਾਸਫੀ ਦਾ ਅਧਿਆਪਕ ਹੈ, ਉਹਨੂੰ ਡਾਕਟਰ ਕਹਿੰਦੇ। ਗੱਦੀਆਂ ਤੇ ਬੈਠ ਕੇ, ਗੱਦੀਆਂ ਤੇ ਬੈਠ ਕੇ ਹਮੇਸ਼ਾ ਧਨੀ।
ਪਿੱਟਦੇ ਨੇ। ਨੰਗ ਭੁੱਖ ਵਿੱਚ ਕਾਮਾ ਐ ਢੋਲੇ ਦੀਆਂ ਲਾਉਂਦਾ ਏ। ਫੁੱਲਾਂ ਉੱਤੇ ਪੈ ਕੇ ਵੀ ਤਰੇਲ ਰਾਤੀਂ ਰੋਂਦੀ ਰਹਿੰਦੀ। ਐ ਕੰਡਿਆਂ ਦੇ ਉੱਤੇ ਬੈਠਾ ਫੁੱਲ ਮਸਕਾਉਂਦਾ ਏ। ਮਰਦੇ ਨੂੰ ਵੇਖ ਕੇ ਤੇ ਹੰਸ ਸਦਾ ਹੱਸਦਾ ਏ। ਪੈਲ ਪਾਉਂਦਾ ਮੋਰ ਵੇਖੋ, ਅੱਥਰੂ ਵਹਾਉਂਦਾ ਏ। ਆਪਣੇ ਭਲੇ ਲਈ ਇੱਥੇ ਓਏ ਇੱਕ ਮਾਰੇ ਦੂਜਿਆਂ ਨੂੰ, ਦੂਜੇ ਦੇ ਭਲੇ ਲਈ ਉਹ ਖੜਾ ਜਿੰਦ ਜਾਨ ਲਾਉਂਦਾ ਏ। ਦੂਜੇ ਦੇ ਭਲੇ ਲਈ ਕੋਈ ਇਹ ਜਿੰਦ ਜਾਨ ਲਾਉਂਦਾ ਏ।
ਜੈ ਭੀਮ, ਜੈ ਭਾਰਤ। ਅੱਜ ਆਪਾਂ ਪਰਮ ਪੂਜਯ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 133ਵਾਂ ਜਨਮ ਦਿਨ 14 ਅਪ੍ਰੈਲ ਤੋਂ ਬਾਅਦ ਦੇਸ਼ ਦੇ ਕੋਨੇ-ਕੋਨੇ 'ਚ ਮਨਾਇਆ ਜਾ ਰਿਹਾ। ਉਸ ਦੇ ਸੰਬੰਧ ਵਿੱਚ ਨਗਰ ਦਾਰਾਪੁਰ ਵਿੱਚ ਸਮੂਹ ਪਤਵੰਤੇ ਸੱਜਣ, ਪ੍ਰਬੰਧਕ ਕਮੇਟੀ, ਇਲਾਕੇ ਦੇ ਸੂਝਵਾਨ ਵੀਰ, ਭੈਣਾਂ, ਨੌਜਵਾਨ ਬੱਚੇ ਇਕੱਤਰਿਤ ਹੋਏ ਆ ਕਿ ਉਹਨਾਂ ਨੂੰ ਯਾਦ ਕਰਨ ਦੇ ਲਈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜੋ ਯੋਗਦਾਨ ਹੈ ਸਾਡੀ ਜ਼ਿੰਦਗੀ ਵਿੱਚ, ਜਿਨ੍ਹਾਂ ਨੇ ਉਹਨਾਂ ਨੂੰ ਪੜ੍ਹਿਆ, ਸੁਣਿਆ, ਉਹਨਾਂ ਨੂੰ ਪਤਾ, ਜਿਹੜੀ ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਆ, ਜੋ ਇਹਨਾਂ ਨੂੰ ਪੜ੍ਹਾ ਰਹੇ ਹਨ ਮਾਪੇ, ਉਹ ਧੰਨਤਾ ਦੇ ਯੋਗ ਹਨ। ਔਰ ਜਿਹੜੇ ਉਹਨਾਂ ਦੇ ਵਿਦਿਆਰਥੀਆਂ ਦੇ ਅਧਿਆਪਕ, ਅਧਿਆਪਕਾ ਹਨ, ਜਿਹੜੇ ਸਕੂਲ ਤੋਂ ਬਾਅਦ ਵੀ ਜਿੱਦਾਂ ਇਹ ਟਿਊਸ਼ਨ ਸੈਂਟਰ ਇੱਥੇ ਚੱਲ ਰਿਹਾ, ਇੱਕ ਮਸਾਣੀ ਆ, ਹੋਰ ਵੀ ਆ, ਸਾਡਾ ਇਹਦੇ ਨਾਲ ਬਹੁਤ ਸੰਬੰਧ ਆ। ਮੈਂ ਤੁਹਾਨੂੰ ਦੱਸਿਆ ਕਿ ਜਿਹੜੀ ਇਹ ਪੜ੍ਹਾਈ ਆ, ਇਸ ਤੋਂ ਕੋਈ ਉੱਤਮ ਗਹਿਣਾ ਨਹੀਂ। ਬਾਬਾ ਸਾਹਿਬ ਨੂੰ ਯਾਦ ਕਰਨਾ ਜਾਵੇ ਤੇ ਬੋਲਣਾ ਇੱਕ ਸੂਰਜ ਨੂੰ ਦੀਵਾ ਦਿਖਾਉਣ ਦੀ ਮੁਤਾਬਕ ਆ। ਅਸੀਂ ਕੋਈ ਲੀਡਰ ਬੁਲਾਰੇ ਨਹੀਂ, ਪਰ ਜੋ ਉਹਨਾਂ ਦੀ ਜ਼ਿੰਦਗੀ 'ਚ ਜੋ ਪੜ੍ਹਿਆ, ਜਿੰਨੇ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਜਿਹੜੀ ਇੱਥੇ ਜਿੱਦਾਂ ਫਲੈਕਸ ਲੱਗੀ ਆ, ਆਪਾਂ ਪ੍ਰੋਗਰਾਮ ਮਨਾ ਰਹੇ ਆ, ਇਹ ਜਿਹੜੀ ਬੜੇ ਚਾਅ ਤੇ ਉਤਸ਼ਾਹ ਦੇ ਨਾਲ ਦਾਰਾਪੁਰ ਚ ਆ ਕੇ ਵੀ ਪਰੋ ਦਿੱਤੇ ਆ। ਇਹਨਾਂ ਸਾਰਿਆਂ ਮਹਾਂਪੁਰਸ਼ਾਂ ਦਾ ਸਾਡੀ ਜ਼ਿੰਦਗੀ 'ਚ ਬਹੁਤ ਯੋਗਦਾਨ ਹੈ। ਜਿੱਦਾਂ ਸਾਡੇ ਅੰਕਲ ਜੀ ਦੱਸ ਕੇ ਗਏ ਆ ਕਿ ਬਾਬਾ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਲਾਤੀ, ਬੱਚੇ ਤੱਕ ਕੁਰਬਾਨ ਕਰ ਦਿੱਤੇ। ਉਹਨਾਂ ਨੇ ਆਪਣਾ ਹਰ ਜ਼ਿੰਦਗੀ ਦਾ ਸੁੱਖ, ਐਸ਼ ਆਰਾਮ ਤਿਆਗ ਕੇ, ਸਕੂਲ ਦੇ ਅੰਦਰ ਵੜਨ ਨਹੀਂ ਦਿੱਤਾ ਜਾਂਦਾ ਸੀ, ਉਹਨਾਂ ਨੂੰ ਅੱਜ ਪੂਰੀ ਦੁਨੀਆ ਪੜ੍ਹ ਰਹੀ ਆ। ਸਾਡਾ ਦੇਸ਼, ਸਾਡੇ ਦੇਸ਼ ਦੇ ਹਾਕਮ ਨਹੀਂ ਸਾਨੂੰ ਪੜ੍ਹਾਉਣਾ ਚਾਹੁੰਦੇ। ਪੜ੍ਹ ਲਿਖ ਜਾਣਗੇ, ਸਵਾਲ ਕਰਨਗੇ, ਆਪਣਾ ਹੱਕ ਮੰਗਣਗੇ। ਇਸ ਲਈ ਬਾਬਾ ਸਾਹਿਬ ਨੂੰ, ਤਥਾਗਤ ਬੁੱਧ ਨੂੰ ਜਾਂ ਪੈਰੀਅਰ ਰਾਮਾ ਸਾਹਿਬ ਨਾ ਆਉਂਦੇ ਤੇ ਸਾਨੂੰ ਵੀ ਇਹ ਨਹੀਂ ਸੀ ਪਤਾ ਲੱਗਣਾ।
ਭਗਵਾਨ ਨੇ ਬਦਲੀ। ਆਏ ਲੱਖਾਂ ਤਿਆਗ ਕੇ ਤੁਰ ਗਏ ਅਵਤਾਰ ਇੱਕ ਜਹਾਨੋਂ, ਮਨੂ ਦੀ ਮਰਿਆਦਾ ਕਿਸੇ ਜਵਾਨ ਨੇ ਬਦਲੀ। ਜੋ ਲਿਖਿਆ ਜਿਵੇਂ ਦਾ ਤਿਵੇਂ ਰਿਹਾ ਮਨੂ ਦਾ ਵਰਕਾ, ਨਫ਼ਰਤ ਦੇ ਧਾਰਤਰੀ ਕਿਸੇ ਨਾ ਪੰਜਾਬ ਨੇ ਬਦਲੀ। ਜਲਾ ਕੇ ਰਾਖ ਕਰ ਗਿਆ ਪਾਪ ਦੇ ਕਿਤਾਬ ਨੂੰ, ਭਾਰਤ ਦੀ ਤਕਦੀਰ ਅੰਬੇਦਕਰ ਮਹਾਨ ਨੇ ਬਦਲੀ।
ਮੈਂ doctor B R. Ambedkar Free Study Centre, ਪਿੰਡ ਦਾਰਾਪੁਰ ਵਿੱਚ ਪਲੱਸ 1 ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਲੈ ਕੇ ਹਾਜ਼ਰ ਹਾਂ, ਜਿਸ ਦਾ ਨਾਮ ਹੈ ਭੀਮ ਦਿਆ ਸ਼ੇਰਾ। ਚੱਲ ਉੱਠ ਭੀਮ ਦਿਆ ਸ਼ੇਰਾ, ਕੀਤਾ ਸਮਾਂ ਵਿਅਰਥ ਬਥੇਰਾ। ਜਦੋਂ ਜਾਗੇ ਉਦੋਂ ਸਵੇਰਾ, ਨਵਾਂ ਇਤਿਹਾਸ ਜਗਾਉਣਾ ਏ। ਬਾਬਾ ਸਾਹਿਬ ਤੇ ਕਾਂਸ਼ੀ ਰਾਮ ਦਾ ਘਰ ਘਰ ਮਿਸ਼ਨ ਪਹੁੰਚਾਉਣਾ ਏ। ਭੀਮ ਰਾਓ ਜਿਹਾ ਵਿਦਵਾਨ ਮੁੜ ਨਹੀਂ ਲੱਭਣਾ ਵਿੱਚ ਜਹਾਨ। ਉਹਨੇ ਲਿਖਿਆ ਵਿੱਚ ਸੰਵਿਧਾਨ, ਮਨੂ ਦਾ ਜੱਬ ਮੁਕਾਉਣਾ ਏ। ਬਾਬਾ ਸਾਹਿਬ ਤੇ ਕਾਂਸ਼ੀ ਰਾਮ ਦਾ ਘਰ ਘਰ ਮਿਸ਼ਨ ਪਹੁੰਚਾਉਣਾ ਏ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਗੈਰੀ ਹੈ। ਮੈਂ Doctor B R. Ambedkar Free Study Centre Darapur ਵਿਖੇ 10ਵੀਂ ਜਮਾਤ ਦਾ ਵਿਦਿਆਰਥੀ ਹਾਂ। ਮੈਂ ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਲੈ ਕੇ ਹਾਜ਼ਰ ਹਾਂ, ਜਿਸ ਦਾ ਨਾਮ ਹੈ ਮਿਸ਼ਨ। ਜਿਹਨੂੰ ਲਾਲਚ ਕੋਈ ਸਵਾਰਥ ਹੈ, ਉਹਦਾ ਮਿਸ਼ਨ 'ਚ ਕੋਈ ਸਥਾਨ ਨਹੀਂ। ਇਹ ਮਾਨਵਤਾ ਦਾ ਮੰਦਰ ਹੈ, ਕੋਈ ਬਿਜ਼ਨਸ, ਕੋਈ ਦੁਕਾਨ ਨਹੀਂ। ਸਾਰੇ ਹੀ ਕਾਰਜਕਰਤਾ ਨੇ, ਇੱਥੇ ਕੋਈ ਵੀ ਪ੍ਰਧਾਨ ਨਹੀਂ। ਅਸੀਂ ਕਾਰਜ ਸਮਾਜ ਦਾ ਮੋੜ ਰਹੇ, ਇਹ ਕਿਸੇ ਉੱਤੇ ਅਹਿਸਾਨ ਨਹੀਂ। ਇੱਥੇ ਦੇਣਾ ਹੀ ਦੇਣਾ ਹੈ, ਇੱਥੇ ਲੈਣ ਲਈ ਕੋਈ ਸਮਾਨ ਨਹੀਂ। ਸਹਿਜਲ ਉਹ ਮਿਸ਼ਨ 'ਚ ਨਾ ਆਵੇ, ਜਿਹਨੂੰ ਇਹ ਸ਼ਰਤ ਦਾ ਪਰਵਾਹ ਨਹੀਂ।
ਸੁਣਾਇਆ ਕਰੋ। ਛੱਡੋ ਮਨੂ ਦੀਆਂ ਪਖੰਡੀ ਪੁਸਤਕਾਂ ਨੂੰ, ਸੰਵਿਧਾਨ ਪੜ੍ਹਿਆ ਤੇ ਪੜ੍ਹਾਇਆ ਕਰੋ, ਸੰਵਿਧਾਨ ਪੜ੍ਹਿਆ ਤੇ ਪੜ੍ਹਾਇਆ ਕਰੋ।
ਲਈ ਕੁੱਲੀਆਂ ਤੇ ਢਾਰੇ, ਨਿੱਤ ਖੂਨ ਜਿਗਰ ਦਾ ਬਾਲਦੇ ਰਹੇ। ਸੋਹਣੀ ਲਿਖਣ ਲਈ ਤਕਦੀਰ ਤੇਰੀ, ਉਹ ਚੁਣ ਚੁਣ ਅੱਖਰ ਭਾਲਦੇ ਰਹੇ। ਤੈਨੂੰ ਫਰਸ਼ੋਂ ਅਰਸ਼ ਬਿਠਾ ਦਿੱਤਾ, ਦੱਸ ਤੂੰ ਕੀ ਕਰਜ਼ ਉਤਾਰੇਗਾ? ਬਾਬਾ ਸਾਹਿਬ ਨੇ ਵਾਰ ਸਰਬੰਸ ਦਿੱਤਾ, ਦੱਸ ਤੂੰ ਕੀ ਵਾਰੇਗਾ, ਦੱਸ ਤੂੰ ਕੀ ਵਾਰੇਗਾ?
ਜੈ ਭੀਮ, ਜੈ ਭੀਮ। ਅੱਜ ਬਾਬਾ ਸਾਹਿਬ ਡਾਕਟਰ BR Ambedkar ਜੀ ਦੇ 133ਵੇਂ ਜਨਮ ਦਿਨ ਤੇ ਇਕੱਤਰ ਸਾਰੇ ਹੀ ਮੇਰੇ ਪਿੰਡ ਦੇ ਭੈਣ ਭਰਾ ਤੇ ਬਾਹਰੋਂ ਆਏ ਸਾਥੀ, ਮੈਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ ਆਖਦਾ ਹਾਂ। ਅੱਜ ਬਾਬਾ ਸਾਹਿਬ ਦੇ ਜਨਮ ਦਿਨ ਤੇ, ਜਿਹੜਾ ਕਿ 133ਵਾਂ ਹੈਗਾ, ਅਸੀਂ ਉਹਨਾਂ ਦੇ ਜਨਮ ਦਿਨ ਤੇ ਆਪ ਸਭ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਇਸ ਤੋਂ ਪਹਿਲਾਂ ਜਿਹੜੀਆਂ ਕੁਝ ਜ਼ਰੂਰੀ ਗੱਲਾਂ ਮੇਰੇ ਮੁਤਾਬਕ ਕਰਨੀਆਂ ਬਣਦੀਆਂ, ਬਾਬਾ ਸਾਹਿਬ ਨੂੰ ਪਹਿਲਾਂ ਕੋਈ ਨਹੀਂ ਸੀ ਜਾਣਦਾ। ਬਾਬਾ ਸਾਹਿਬ ਨੂੰ ਜਿੰਦਾ ਕਰਨ ਵਾਲੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਉਹਨਾਂ ਨੇ ਬਾਬਾ ਸਾਹਿਬ ਨੂੰ ਜਿੰਦਾ ਕੀਤਾ। ਪੁੱਛ ਲਿਆ ਵੀ ਇਹ ਬਾਬਾ ਸਾਹਿਬ ਕੌਣ ਆ? ਤੇ ਕਾਂਸ਼ੀ ਰਾਮ ਜੀ ਬੰਬ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਵਿਗਿਆਨੀ ਸਨ, ਪਰ ਉਹਨਾਂ ਨੂੰ ਕੋਈ ਵੀ ਪਤਾ ਨਹੀਂ ਸੀ ਕਿ ਬਾਬਾ ਸਾਹਿਬ ਕੌਣ ਹਨ, ਇਹਨਾਂ ਨੇ ਸਾਡੇ ਲਈ ਕੀ ਕੀਤਾ। ਤੇ ਦੀਨਾ ਭਾਨਾ ਜੀ, ਤੇ ਜਦੋਂ ਉਹਨਾਂ ਨੂੰ ਸਾਰਾ ਉਹਨਾਂ ਦੀਆਂ ਜਾਤ ਪਾਤ ਦਾ ਬੀਜ ਨਾਸ, ਉਹਨਾਂ ਨੂੰ ਇੱਕ ਕਿਤਾਬ ਦਿੰਦੇ ਆ। ਉਹਨਾਂ ਨੇ ਉਸ ਤੋਂ ਬਾਅਦ ਉਹਨਾਂ ਨੂੰ ਏਦਾਂ ਦੀ ਲਗਨ ਲੱਗੀ ਕਿ ਉਹਨਾਂ ਨੇ ਆਪਣਾ ਸਾਰਾ ਜੀਵਨ ਜਿਹੜਾ ਹੈਗਾ ਦੱਬੇ ਲਤਾੜੇ ਲੋਕਾਂ ਨੂੰ ਸੰਗਠਿਤ ਕਰਨ ਦੇ ਲਈ ਲਗਾ ਦਿੱਤਾ। ਉਸ ਤੋਂ ਬਾਅਦ ਫਿਰ DS4, ਫਿਰ ਉਸ ਤੋਂ ਬਾਅਦ ਵੀ ਉਹਨਾਂ ਨੇ 14 ਅਪ੍ਰੈਲ 1984 ਨੂੰ BSP ਦੀ ਸਥਾਪਨਾ ਕੀਤੀ, ਜਿਹੜੀ ਕਿ ਹੁਣ ਤੱਕ ਚੱਲਦੀ ਆ ਰਹੀ ਹੈ, ਜੋ ਕਿ ਦੱਬੇ ਕੁਚਲੇ ਲਤਾੜੇ ਹੋਏ ਲੋਕਾਂ ਦੀ ਬਾਂਹ ਫੜਦੀ ਹੈ। ਮੈਂ ਆਪ ਸਭ ਨੂੰ ਬਾਬਾ ਸਾਹਿਬ ਦੇ ਨਾਲ ਨਾਲ ਜਿਵੇਂ ਕਿ ਆਪਣੇ
ਅੱਜ ਪਿੰਡ ਦਾਰਾਪੁਰ ਦੇ ਵਿੱਚ ਭਾਰਤੀ ਸੰਵਿਧਾਨ ਦੇ ਨਿਰਮਾਤਾ ਹੈ, ਨਾਰੀ ਜਾਤੀ ਦੇ ਮੁਕਤੀਦਾਤਾ ਹੈ, ਯੁੱਗ ਪਲਟਾਊ ਰਹਿਬਰ, ਬੇਜ਼ਬਾਨਾਂ ਨੂੰ ਜ਼ਬਾਨ ਦੇਣੇ ਵਾਲੇ ਭਾਰਤ ਰਤਨ ਪਰਮ ਪੂਜਯ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਉਹਨਾਂ ਦੇ 133ਵੇਂ ਜਨਮ ਦਿਨ ਦੇ ਉੱਤੇ ਸਭ ਤੋਂ ਪਹਿਲਾਂ ਮੈਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ। ਅੱਜ ਤੁਸੀਂ ਲੋਕ ਉਸ ਮਸੀਹਾ ਨੂੰ ਯਾਦ ਕਰ ਰਹੇ ਹੋ ਜਿਨ੍ਹਾਂ ਦੇ ਸੰਘਰਸ਼ ਦੀ ਬਦੌਲਤ ਇਸ ਭਾਰਤ ਦੇ ਕਰੋੜਾਂ ਲੋਕ ਜੋ ਜਾਨਵਰਾਂ ਦੀ ਜ਼ਿੰਦਗੀ ਜੀ ਰਹੇ ਸੀਗੇ, ਅੱਜ ਉਹਨਾਂ ਨੂੰ ਪੈਰਾਂ ਤੇ ਖੜਾ ਕੀਤਾ ਹੈ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੇ ਸੰਘਰਸ਼ ਦੀ ਬਦੌਲਤ।
ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਜਿੱਥੇ ਉਹਨਾਂ ਨੇ ਸਾਡੇ ਵਾਸਤੇ ਮਨੁੱਖੀ ਅਧਿਕਾਰਾਂ ਦੀ ਲੜਾਈ ਨੂੰ ਲੜਿਆ ਔਰ ਸਾਨੂੰ ਅਧਿਕਾਰ ਲੈ ਕੇ ਦਿੱਤੇ, ਉੱਥੇ ਉਹਨਾਂ ਨੇ ਇਸ ਦੇਸ਼ ਦੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਤਿਹਾਸ ਤੋਂ ਜਾਣੂ ਕਰਵਾਉਣ ਦੇ ਲਈ 22 ਵੋਲੀਅਮ ਲਿਖੇ, 22 ਗ੍ਰੰਥ ਲਿਖੇ। ਉਹਨਾਂ ਗ੍ਰੰਥਾਂ ਨੂੰ ਰਾਹੀਂ ਸਾਨੂੰ ਜਾਣਕਾਰੀ ਮਿਲਦੀ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਸਾਨੂੰ ਸਮਝਾਇਆ ਕਿ ਐ ਸਮਾਜ ਦੇ ਲੋਗੋ, ਅੱਜ ਤੋਂ 2209 ਸਾਲ ਪਹਿਲਾਂ 185 BC ਦੇ ਅੰਦਰ ਜਿਨ੍ਹਾਂ ਬਜ਼ੁਰਗਾਂ ਦੀ ਅੱਜ ਆਪਾਂ ਇੱਥੇ ਔਲਾਦ ਬੈਠੇ ਹੈ, ਉਹ ਇਸ ਦੇਸ਼ ਦੇ ਰਾਜੇ ਸੀ। ਅਸੀਂ ਰਾਜਿਆਂ ਦੀ ਔਲਾਦ ਸੀ ਔਰ ਇਸ ਦੇਸ਼ ਦੇ ਆਰੀਆ ਲੋਕਾਂ ਨੇ ਸਾਡੇ ਮੌਰੀਆ ਵੰਸ਼ ਦਾ ਰਾਜ ਖਤਮ ਕਰਕੇ ਇਸ ਭਾਰਤ ਦੇ ਉੱਤੇ ਮਨੂ ਦਾ ਕਾਨੂੰਨ ਲਾਗੂ ਕੀਤਾ ਗਿਆ। ਇਸ ਮਨੂ ਦੇ ਕਾਨੂੰਨ ਦੇ ਨਾਲ ਜਿੱਥੇ ਸਮਾਜ ਨੂੰ ਇਸ ਦੇਸ਼ ਦੇ ਅੰਦਰ ਵਰਨ ਵਿਵਸਥਾ ਵਿੱਚ ਵੰਡਿਆ ਹੈ, ਉੱਥੇ ਉਹਨਾਂ ਨੇ ਇਸ ਦੇਸ਼ ਦੇ ਬਹੁਜਨਾਂ ਨੂੰ, ਇਸ ਦੇਸ਼ ਦੇ ਮੂਲ ਨਿਵਾਸੀਆਂ ਨੂੰ 6743 ਜਾਤਾਂ ਵਿੱਚ ਵੰਡ ਕੇ ਸਾਡਾ ਜਿਹੜਾ ਸ਼ਕਤੀ ਸੀਗੀ ਉਹਨੂੰ ਖਦੇੜ ਦਿੱਤਾ ਗਿਆ ਹੈ। ਸਾਡੀ ਰੋਟੀ ਤੇ ਬੇਟੀ ਦੀ ਸਾਂਝ ਖਤਮ ਕਰ ਦਿੱਤੀ ਗਈ।
ਰੋਟੀ ਪਾ ਕੇ ਫੜਾ। ਸਾਰਾ ਸਾਰਾ ਦਿਨ ਲੱਤਾਂ ਪਸਾਰ ਕੇ ਸੁੱਤੀ ਰਹਿੰਦੀ ਆ, ਨਹੀਂ ਤਾਂ ਅੱਗ ਲਾ ਕੇ ਫੂਕ ਦੂੰ।
ਅੱਜ ਫੇਰ ਟੱਪ ਕੇ ਆ ਗਿਆ ਤੂੰ। ਵੇ ਤੈਨੂੰ ਕਿੰਨੀ ਵਾਰ ਕਿਹਾ ਆ, ਆ ਮੂਤ ਜਿਹਾ ਨਾ ਪੀਆ ਕਰ।
ਜ਼ਬਾਨ ਚਲਾਉਂਦੀ ਆ ਕਮਬਖ਼ਤੇ, ਲੱਤਾਂ ਤੋੜ ਦੂੰ ਤੇਰੀਆਂ ਲੱਤਾਂ। ਭੌਂਕਦੀ ਕਿਵੇਂ ਆ?
BR free study centre ਜਿਹੜਾ ਅਸੀਂ ਚਲਾਉਂਦੇ ਆ, ਉਹਦੇ ਲਈ ਇਹ 500 ਰੁਪਈਆ ਹਰੇਕ ਮਹੀਨੇ 6-7 ਮਹੀਨੇ ਤੋਂ ਦੇ ਰਹੇ ਆ ਤੇ 1000 ਰੁਪਈਆ ਸਾਨੂੰ ਇਹਨਾਂ ਹੁਣ ਵੀ ਵਿਸ਼ੇਸ਼ ਤੌਰ ਤੇ ਜਿਹੜਾ ਹੈਗਾ ਦਿੱਤਾ ਹੈਗਾ। ਅਸੀਂ ਇਦਾਂ ਦੇ ਸਾਥੀਆਂ ਦੇ ਬਹੁਤ ਬਹੁਤ ਧੰਨਵਾਦ ਹਾਂ, ਜਿਹੜੇ ਬਾਬਾ ਸਾਹਿਬ ਦੇ ਮਿਸ਼ਨ ਤੇ ਚੱਲਦੇ ਆ, ਜਿਹੜੇ ਪੇ ਬੈਕ ਟੂ ਸੁਸਾਇਟੀ ਕਰਦੇ ਹੈਗੇ। ਅਸੀਂ ਇਦਾਂ ਦੇ ਸਾਥੀ ਬਹੁਤ ਬਹੁਤ ਧੰਨਵਾਦੀ ਹਾਂ। ਪਰ
ਨਿਤ ਆਏ ਦਿਨ ਦੇਸ਼ ਸਾਡੇ ਦੀ ਹੁੰਦੀ ਪਈ ਬਰਬਾਦੀ। ਅਨਪੜ੍ਹਤਾ ਜੜ੍ਹੋਂ ਵੱਢ ਦਿਓ, ਨਾ ਬਣੋ ਨਸ਼ਿਆਂ ਦੇ ਆਦੀ।
ਹਾਂ, ਨਿੱਤ ਆਏ ਦਿਨ ਦੇਸ਼ ਸਾਡੇ ਦੀ ਹੁੰਦੀ ਪਈ ਬਰਬਾਦੀ। ਅਨਪੜ੍ਹਤਾ ਜੜ੍ਹੋਂ ਵੱਢ ਦਿਓ, ਨਾ ਬਣੋ ਨਸ਼ਿਆਂ ਦੇ ਆਦੀ। ਇੱਕ ਦੂਜੇ ਨਾਲ ਛੱਡ ਦਿਓ ਸਾਰੇ ਆਪਸ ਦੇ ਵਿੱਚ ਖਹਿਣਾ। ਬਣੋ ਜੁੜੋ ਸੰਘਰਸ਼ ਕਰੋ, ਬਾਬਾ ਸਾਹਿਬ ਦਾ ਕਹਿਣਾ। ਬਣੋ ਜੁੜੋ ਸੰਘਰਸ਼ ਕਰੋ, ਬਾਬਾ ਸਾਹਿਬ ਦਾ ਕਹਿਣਾ। ਬਣੋ ਜੁੜੋ ਸੰਘਰਸ਼ ਕਰੋ, ਬਾਬਾ ਸਾਹਿਬ ਦਾ ਕਹਿਣਾ।
ਸਲਾਮ ਹੈ, ਕਿਉਂਕਿ ਜਦੋਂ ਇੱਕ ਪਾਸੇ ਦੇਸ਼ ਦੇ ਅੰਦਰ ਉਹ ਕਾਲੀ ਹਨੇਰੀ ਵਗ ਰਹੀ ਹੋਵੇ, ਉਹ ਕਾਲੀ ਹਨੇਰੀ ਵਗ ਰਹੀ ਹੋਵੇ, ਉਸ ਹਨੇਰੀ ਦੇ ਅੰਦਰ ਹਨੇਰੀ ਦੇ ਵਿਰੁੱਧ ਦੀਵੇ ਬਾਲਣਾ ਬਹੁਤ ਜਿਹੜਾ ਮਹਾਨਤਾ ਦਾ ਕੰਮ ਹੁੰਦਾ, ਉਹ ਅੱਜ ਦਾਰਾਪੁਰ ਵਾਲਿਆਂ ਨੇ ਕੀਤਾ। ਇਸ ਗੱਲ ਦੇ ਵਾਸਤੇ ਮੈਂ ਤੁਹਾਨੂੰ ਸਲਾਮ ਪੇਸ਼ ਕਰਦਾ। ਅੱਜ ਮੇਰੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸਾਡੇ ਸਾਥੀ ਜੀ ਔਜਲਾ ਜੀ ਗੱਲ ਕਰਕੇ ਗਏ ਆ, ਇਤਿਹਾਸ ਦੇ ਵਿੱਚ ਬਹੁਤ ਡੂੰਘੀਆਂ ਗੱਲਾਂ ਦੱਸ ਕੇ ਗਏ ਆ। ਮੈਂ ਇਤਿਹਾਸ ਦੇ ਵਿੱਚ ਦੁਬਾਰਾ ਨਹੀਂ ਜਾਣਾ, ਪਰ ਇੱਕ ਗੱਲ ਪਾਤਰ ਸਾਹਿਬ ਨੇ ਲਿਖੀ ਸੀ, ਮੇਰੇ ਯਾਰ ਜੋ ਇਸ ਆਸ ਤੇ ਮਰ ਗਏ ਕਿ ਮੈਂ ਉਹਨਾਂ ਦੇ ਦੁੱਖ ਦਾ ਬਣਾਵਾਂਗਾ ਕੋਈ ਗੀਤ। ਜੇ ਮੈਂ ਚੁੱਪ ਹੀ ਰਿਹਾ, ਜੇ ਮੈਂ ਕੁਝ ਨਾ ਕਿਹਾ, ਬਣ ਕੇ ਰੂਹਾਂ ਮੇਰੇ ਯਾਰ ਭਟਕਦੇ ਰਹਿਣਗੇ। ਕਹਿਣ ਤੋਂ ਭਾਵ ਕਿ ਸਾਡੀ ਅੱਜ ਦੇ ਜਦੋਂ ਅਸੀਂ ਇਤਿਹਾਸ ਦੀ ਗੱਲ ਕਰਦੇ ਹਾਂ, ਇਤਿਹਾਸ ਦੇ ਵਿੱਚ ਜਿੰਨਾ ਕੁਝ ਵੀ ਹੋਇਆ, ਉਸ ਤੋਂ ਅਗਲੀ ਗੱਲ ਕਰਨ ਦਾ ਸਮਾਂ ਹੈ। ਅੱਜ 2024 ਦੇ ਵਿੱਚ ਅਸੀਂ ਜਿਸ ਭਾਰਤ ਦੇ ਅੰਦਰ ਜੀ ਰਹੇ ਹਾਂ, 2024 ਜਿਹੜਾ ਬਹੁਤ ਖਤਰਨਾਕ ਸਮਾਂ ਹੈ।
ਔਰ ਸਾਥੀਓ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜਨਮ ਦਿਨ ਦੇ ਉੱਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਮਨਾਉਣਾ ਸਾਡੇ ਲਈ ਮਹੱਤਵਪੂਰਨ ਕਿਉਂ ਆ? ਕਿਉਂਕਿ ਮੁਰਦਿਆਂ ਦੇ ਵਿੱਚ ਜਾਨ ਫੂਕਣ ਦਾ ਨਾਮ ਹੈ ਅੰਬੇਡਕਰ ਜਯੰਤੀ। ਔਰ ਅੰਬੇਡਕਰ ਜਯੰਤੀ ਦੇ ਉੱਤੇ ਸਾਨੂੰ ਇਹ ਪਤਾ ਲੱਗਦਾ ਕਿ ਸਾਡਾ ਪਿਛੋਕੜ ਕੀ ਸੀਗਾ, ਇਤਿਹਾਸ ਸਾਡਾ ਕੀ ਸੀਗਾ, ਤਾਂ ਸਾਡੇ ਨਾਲ ਹੋਇਆ ਕੀ ਆ ਔਰ ਸਾਡੇ ਨਾਲ ਹੋਣਾ ਕੀ ਆ, ਉਸ ਨੂੰ ਅਸੀਂ ਕਿੱਦਾਂ ਸੁਧਾਰਨਾ ਆ, ਇਹ ਸਾਨੂੰ ਅੰਬੇਡਕਰ ਜਯੰਤੀ ਦੇ ਮਾਧਿਅਮ ਤੋਂ ਪਤਾ ਲੱਗਦਾ। ਸੋ ਸਾਥੀਓ, ਮਹਾਂਪੁਰਸ਼ਾਂ ਦੀ ਲਾਈਨ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ, ਤਥਾਗਤ ਬੁੱਧ ਤੋਂ ਬਾਅਦ ਸੰਤ ਅੰਦੋਲਨ, ਸਿੱਧ ਅੰਦੋਲਨ ਔਰ ਨਾਥ ਅੰਦੋਲਨ ਤੋਂ ਬਾਅਦ ਸੰਤ ਅੰਦੋਲਨ ਜਦੋਂ ਆਉਂਦਾ ਆ, ਤਾਂ ਉਹਦੇ ਵਿੱਚ ਸਤਿਗੁਰੂ ਕਬੀਰ ਜੀ ਜਿਹੜੇ ਮੋਢੀ ਆ, ਔਰ ਉਹ ਸ਼ਰੇਆਮ ਕਹਿੰਦੇ ਆ, "कबीरा खड़ा बाजार में, ले लाठी हाथ, जो फूके घर अपना, सो चले हमारे साथ।"
ਨੈਕਸਟ ਹੈ ਗੈਰੀ। ਗੈਰੀ ਨੂੰ ਸਕੂਲ ਦੀ ਵਰਦੀ ਤੇ ਸ਼ੂਜ਼।
ਗੁਰਵੀਰ, ਗੁਰਵੀਰ ਨੂੰ ਸਕੂਲ ਬੈਗ। ਨੈਕਸਟ ਸਾਂਝ। ਏਕਤਾ।
ਸਾਥੀਆਂ ਨੇ ਬਾਬਾ ਸਾਹਿਬ ਬਾਰੇ ਤੁਹਾਨੂੰ ਡੀਪਲੀ ਦੱਸ ਦਿੱਤਾ, ਵਿਸਤਾਰ ਦੇ ਵਿੱਚ ਦੱਸ ਦਿੱਤਾ ਵੀ ਬਾਬਾ ਸਾਹਿਬ ਦੇ ਜਿਹੜੇ ਵਿਚਾਰ ਆ, ਅੱਜ ਸਾਨੂੰ ਘਰ ਘਰ ਲਿਜਾਣ ਦੀ ਲੋੜ ਆ। ਉਹ ਸੱਚਮੁੱਚ ਬਾਬਾ ਸਾਹਿਬ ਦੇ ਵਿਚਾਰਾਂ ਨੂੰ ਪਿਆਰ ਕਰਦੇ ਆ। ਅੱਜ ਜਿਹੜਾ ਸਾਡਾ ਭਾਰਤ ਆ, ਉਹ ਬੜੇ ਮਾੜੇ ਸਮੇਂ ਚੋਂ ਗੁਜ਼ਰਿਆ। ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹਿੰਦੁਸਤਾਨ ਬਣਨ ਜਾ ਰਿਹਾ। ਇਹਨੂੰ ਹਿੰਦੁਸਤਾਨ ਨਹੀਂ, ਇਹਨੂੰ ਹਿੰਦੂ ਰਾਸ਼ਟਰ ਬਣਾਇਆ ਜਾ ਰਿਹਾ। ਮੈਂ ਕਿਉਂ ਅੱਜ ਗੱਲ ਕਰ ਰਿਹਾ? ਅੱਜ ਦੇਸ਼ ਦੇ ਵਿੱਚ ਚੋਣਾਂ ਹੋ ਰਹੀਆਂ, ਚੋਣਾਂ, ਜਿਨ੍ਹਾਂ ਨੇ ਸਾਡੀ ਕਿਸਮਤ ਲਿਖਣੀ ਆ, ਜਿਨ੍ਹਾਂ ਨੇ ਸਾਨੂੰ ਪ੍ਰਧਾਨ ਮੰਤਰੀ ਦੇਣਾ, ਉਹਨਾਂ ਨੇ ਸਾਡੀ ਕਿਸਮਤ ਬਣਾਉਣੀ ਆ। ਸਾਡੇ ਬੇਈਮਾਨ ਲੋਕ ਸਾਨੂੰ ਇਹ ਕਹਿ ਦਿੰਦੇ ਆ ਵੀ ਤੁਹਾਡੀ ਕਿਸਮਤ ਦੇ ਵਿੱਚ ਆਹ ਹੀ ਲਿਖਿਆ, ਤੁਸੀਂ ਘਾਹ ਹੀ ਖੋਤਣਾ। ਪਰ ਨਹੀਂ, ਬਾਬਾ ਸਾਹਿਬ ਦੇ ਸੰਵਿਧਾਨ ਨੇ ਸਾਨੂੰ ਡੀਸੀ ਦਿੱਤੇ, ਸਾਨੂੰ ਅਫਸਰ ਦਿੱਤੇ, ਸਾਨੂੰ ਡਾਕਟਰ ਦਿੱਤੇ। ਅਸੀਂ ਘਾਹ ਨਹੀਂ ਖੋਤਣਾ, ਅਸੀਂ ਰਾਜ ਕਰਨਾ, ਰਾਜ।
ਕਿ ਸਾਰੇ ਰਲ ਮਿਲ ਕੇ ਬਾਬਾ ਸਾਹਿਬ ਦਾ ਜੋ ਜਨਮ ਦਿਨ ਮਨਾ ਰਹੇ ਆ, ਸਾਰੇ ਨਗਰ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਮੈਂ ਵਧਾਈ ਦਿੰਦਾ ਕਿ ਬਹੁਤ ਬਹੁਤ ਸਾਰਿਆਂ ਨੂੰ ਲੱਖ ਲੱਖ ਵਧਾਈ। ਔਰ ਦੂਸਰੀ ਗੱਲ ਇਹ ਹੈ ਕਿ ਸਾਲ ਦੇ, 18-18 ਸਾਲ ਦੇ ਨਸ਼ੇ ਦੀ ਦਲਦਲ ਦੇ ਵਿੱਚ ਜਾ ਰਹੇ ਆ, ਮਰ ਰਹੇ ਆ, ਕੁਛ ਮਰਨ ਵਾਲੇ ਆ, ਕਿਉਂਕਿ ਉਹ ਫਸੇ ਹੋਏ ਆ। ਉਸ ਨੀਂਹ ਕਮਜ਼ੋਰ ਹੋਵੇ, ਉਸ ਮਕਾਨ ਦੇ ਉੱਪਰ ਦੂਸਰਾ ਚੁਬਾਰਾ ਨਹੀਂ ਪਾਇਆ ਜਾਂਦਾ। ਸਭ ਤੋਂ ਪਹਿਲਾਂ ਸਾਡਾ ਜਿਹੜਾ ਭਵਿੱਖ ਹੈ, ਸਾਡੇ ਬੱਚੇ ਬੈਠੇ ਆ ਛੋਟੇ, ਉਹ ਸਾਡੇ ਵੀਰ ਸਾਡੇ ਬਰਾਬਰ ਦੇ ਬੈਠੇ ਆ ਔਰ ਕੁਛ ਬਜ਼ੁਰਗ ਬੈਠੇ ਆ, ਸਾਡੀਆਂ ਭੈਣਾਂ ਬੈਠੀਆਂ, ਬੇਟੀਆਂ ਬੈਠੀਆਂ। ਸਾਨੂੰ ਇਸ ਕਰਕੇ ਸਾਨੂੰ ਇਸ ਵੱਲ ਵੀ ਬਹੁਤ ਧਿਆਨ ਦੇਣ ਦੀ ਲੋੜ ਹੈ। ਇਸੇ ਕਰਕੇ ਅਸੀਂ ਇਹ ਨਾਟਕ ਵੀ ਜੋ ਦੇਖ ਰਹੇ ਸੀ, ਉਹਦੇ ਕੋਲੋਂ ਵੀ ਸਾਨੂੰ ਬਹੁਤ ਸਿੱਖਿਆ ਸੇਧ ਲੈਣੀ ਚਾਹੀਦੀ ਹੈ ਔਰ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ। ਬਾਕੀ ਸਾਡੇ ਸਾਰੇ ਵੀਰਾਂ ਨੇ ਤਕਰੀਬਨ ਗੱਲਾਂ ਬਾਤਾਂ ਸਾਰੀਆਂ ਹੋ ਹੀ ਗਈਆਂ। ਸਾਨੂੰ ਰਾਜ ਕਿੱਦਾਂ ਦੇ ਚਾਹੀਦੇ ਆ? ਹਰ ਇਨਸਾਨ ਮਾਂ-ਬਾਪ ਇਹੀ ਹੈ ਇਸ ਵੇਲੇ ਸਾਨੂੰ ਕਿ ਮੇਰਾ ਬੱਚਾ ਬਚ ਜਾਏ। ਸਰਕਾਰਾਂ ਕੀ ਕਰਦੀਆਂ? ਸਰਕਾਰਾਂ ਨੇ ਸਾਡੇ ਘਰਾਂ ਦੇ ਵਿੱਚ ਨਸ਼ਾ ਭੇਜਿਆ ਆ, ਸਰਕਾਰਾਂ ਨੇ ਪਿੰਡਾਂ ਦੇ ਵਿੱਚ ਭੇਜਿਆ। ਕਿਹੜਾ ਪਿੰਡ ਆ ਤੁਸੀਂ ਦੱਸੋ ਜਿਸ ਪਿੰਡ ਦੇ ਵਿੱਚ ਨਸ਼ਾ ਨਹੀਂ ਆਇਆ? ਭੇਜਿਆ ਕਿਹਨੇ ਆ? ਭੇਜਣ ਵਾਲਾ ਕੌਣ ਹੈ?
ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨ ਵਾਲੀ ਕਮੇਟੀ ਦਾ, ਜੁਝਾਰੂ ਸਾਥੀਆਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਇਤਿਹਾਸਕ ਉਪਰਾਲਾ ਕੀਤਾ ਹੈ। ਬਾਬਾ ਸਾਹਿਬ ਕਹਿੰਦੇ ਕਿ ਧੰਨ ਹਨ ਉਹ ਲੋਕ ਜੋ ਉਹਨਾਂ ਲੋਕਾਂ ਪ੍ਰਤੀ ਸੁਚੇਤ ਅਤੇ ਸਮਰਪਿਤ ਹਨ, ਜਿਨ੍ਹਾਂ ਲੋਕਾਂ ਵਿੱਚ ਉਹਨਾਂ ਦਾ ਜਨਮ ਹੋਇਆ ਹੈ। ਧੰਨ ਹਨ ਉਹ ਲੋਕ ਜੋ ਹਨੇਰੀ, ਝੱਖੜ, ਤੂਫਾਨ, ਕਠਿਨਾਈਆਂ ਦਾ ਮੁਕਾਬਲਾ ਕਰਦੇ ਹੋਏ ਵੀ ਆਪਣੇ ਸਮਾਜ ਪ੍ਰਤੀ ਚਿੰਤਤ ਹਨ। ਧੰਨ ਹਨ ਉਹ ਲੋਕ ਜੋ ਇਹ ਦ੍ਰਿੜ ਸੰਕਲਪਿਤ ਹਨ ਕਿ ਓਨੀ ਦੇਰ ਤੱਕ ਪਿੱਛੇ ਨਹੀਂ ਹਟਣਾ, ਓਨੀ ਦੇਰ ਤੱਕ ਨਹੀਂ ਰੁਕਣਾ, ਜਦੋਂ ਤੱਕ ਅਸੀਂ ਆਪਣੇ ਸਮਾਜ ਦੀਆਂ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜ ਨਾ ਦਈਏ। ਪੂਰੀ ਉਤਰਦੀ ਹੈ। ਸੱਚਮੁੱਚ ਤੁਸੀਂ ਧੰਨ ਹੋ ਜਿਹੜੇ ਇਹੋ ਜਿਹੇ ਉਪਰਾਲੇ ਕਰਕੇ ਸਮਾਜ ਦੇ ਵਿੱਚ ਜਾਗਰਤੀ ਲਿਆਉਣ ਦਾ ਕੰਮ ਕਰ ਰਹੇ ਹੋ। ਸਾਥੀਓ, ਮੇਰੇ ਤੋਂ ਪਹਿਲਾਂ ਵਿਦਵਾਨ ਬੁਲਾਰਿਆਂ ਨੇ ਬਾਬਾ ਸਾਹਿਬ ਜੀ ਦੇ ਜੀਵਨ, ਮਿਸ਼ਨ ਔਰ ਸੰਘਰਸ਼ ਦੇ ਉੱਤੇ ਕਾਫੀ ਚਾਨਣਾ ਪਾਇਆ ਹੈ। ਮੈਂ ਆਪਣੀ ਗੱਲ ਬਹੁਤ ਹੀ ਸ਼ਾਰਟ ਦੇ ਵਿੱਚ ਆਪ ਜੀ ਦੇ ਸਾਹਮਣੇ ਰੱਖਣੀ ਚਾਹਾਂਗਾ। ਸਾਥੀਓ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨਿੱਜੀ ਤੌਰ ਤੇ ਆਪਣੇ ਜਨਮ ਦਿਨ ਨੂੰ ਮਨਾਏ ਜਾਣ ਦੇ ਬਿਲਕੁਲ ਵਿਰੋਧੀ ਸਨ। ਬਾਬਾ ਸਾਹਿਬ ਨੇ ਆਪਣੇ ਜਨਮ ਦਿਨ ਦੀ ਗੋਲਡਨ ਜੁਬਲੀ ਦੇ ਉੱਤੇ ਭਾਸ਼ਣ ਦਿੰਦੇ ਹੋਏ ਕਿਹਾ ਕਿ ਤੁਸੀਂ ਪਿਛਲੇ 15 ਸਾਲਾਂ ਤੋਂ ਮੇਰਾ ਜਨਮ ਦਿਨ ਮਨਾ ਰਹੇ ਹੋ। ਤੁਸੀਂ ਹਰ ਹਰ ਵਾਰ ਮੈਨੂੰ ਇਨਵੀਟੇਸ਼ਨ ਦਿੰਦੇ ਹੋ ਕਿ ਉਸ ਜਨਮ ਦਿਵਸ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਵੋ, ਪਰ ਮੈਂ 15 ਸਾਲਾਂ ਤੋਂ ਉਹਨਾਂ ਪ੍ਰੋਗਰਾਮਾਂ ਦੇ ਵਿੱਚ, ਜਨਮ ਦਿਨ ਦੇ ਪ੍ਰੋਗਰਾਮਾਂ ਦੇ ਵਿੱਚ ਕਦੀ ਸ਼ਾਮਲ ਨਹੀਂ ਹੋਇਆ। ਅੱਜ ਤੁਸੀਂ ਮੇਰੇ ਜਨਮ ਦਿਨ ਦੀ ਗੋਲਡਨ ਜੁਬਲੀ ਮਨਾ ਰਹੇ ਹੋ, ਪਰ ਮੈਂ ਇਸ ਵਿੱਚ ਸ਼ਾਮਲ ਹੋਇਆ ਹਾਂ ਔਰ ਮੈਂ ਤੁਹਾਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਅੱਗੇ ਤੋਂ ਅਜਿਹਾ ਕਰਨ ਤੋਂ ਗੁਰੇਜ਼ ਕੀਤਾ ਜਾਵੇ। ਕਿਉਂ? ਕਿਉਂਕਿ ਕਹਿੰਦੇ ਜਨਮ ਦਿਨ ਮਨਾਉਣ ਦੇ ਨਾਲ ਵਿਅਕਤੀ ਪੂਜਾ ਪ੍ਰਮੋਟ ਹੁੰਦੀ ਹੈ ਔਰ ਲੋਕ ਨੇਤਾ ਦੇ ਉੱਤੇ ਜ਼ਿਆਦਾ ਨਿਰਭਰ ਹੋ ਜਾਂਦੇ ਹਨ, ਔਰ ਜਦੋਂ ਉਹ ਨੇਤਾ ਨਹੀਂ ਰਹਿੰਦਾ ਹੈ ਤਾਂ ਲੋਕ ਬੇਆਸਰਾ, ਨਿਆਸਰੇ ਹੋ ਜਾਂਦੇ ਆ ਔਰ ਉਹ ਥਿੜਕ ਜਾਂਦੇ, ਭਟਕ ਜਾਂਦੇ ਆ, ਕਿਉਂਕਿ ਉਹ ਆਪਣੇ ਉੱਤੇ ਆਸ ਘੱਟ ਰੱਖਦੇ ਆ, ਨੇਤਾ ਤੇ ਆਸ ਜ਼ਿਆਦਾ ਰੱਖਦੇ ਆ। ਸੋ ਬਾਬਾ ਸਾਹਿਬ ਨੇ ਇਹ ਸੰਦੇਸ਼ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਦੁਨੀਆ ਦੇ ਬਾਕੀ ਹਿੱਸਿਆਂ ਦੇ ਵਿੱਚ ਪੈਗੰਬਰਾਂ ਦੇ ਜਨਮ ਦਿਨ ਦੋਹਾਂ ਦੇ ਜਨਮ ਦਿਨ ਮਨਾਏ ਜਾਂਦੇ ਆ, ਪਰ ਉਹ ਕਹਿੰਦੇ ਜੇਕਰ ਭਾਰਤ ਦੇ ਵਿੱਚ ਨੇਤਾਵਾਂ ਦੇ ਜਨਮ ਦਿਨ ਮਨਾਏ ਹੀ ਜਾਂਦੇ ਆ, ਤਾਂ ਨੇਤਾਵਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਪੈਗੰਬਰਾਂ ਦੀ ਤਰ੍ਹਾਂ ਲੋਕਾਂ ਨੂੰ ਸੰਦੇਸ਼ ਦੇਣ।